ਹਾਂ।
ਭਾਜੀ, ਮੁੰਡਾ ਸਾਡਾ ਲੱਗਦਾ ਤਾਂ ਤਾਂ ਛਿੱਲੀਆਂ ਪਈਆਂ ਮੁੰਡੇ ਦੀਆਂ ਇਸ ਸਮੇਂ, ਪੂਰੀ ਛਿੱਲੀ ਮੈਂ ਫੋਨ ਨਿਕਲਦਾ ਬੰਦੇ
ਮੁੰਡੇ ਦੇ ਦੇ ਯਾਰ, ਪਹਿਲਾਂ ਤੇ ਬੈਂਡੇਜ ਕਰਾਈਏ ਯਾਰ। ਆਮ ਡਾਕਟਰ ਯਾਰ, ਮੈਂ ਕਰਾਨਾ ਉਹਦੇ ਪੱਟੀ ਪੁੱਟੀ, ਉਹਨਾਂ ਨੂੰ ਬਿਠਾਇਆ ਹੋਇਆ ਅੰਦਰ।
ਆ ਉਹਨੂੰ ਕਹਾ ਉਹਦਾ
ਆਓ ਭਾਜੀ ਯਾਰ, ਕਰੀਏ ਯਾਰ।
ਚਲੋ ਚਲੋ ਚਲੋ।
ਉਹ ਤੁਰਦਾ ਉੱਠ।
ਔਰ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਹੈ?
ये डोलेवाल पे हुआ है, चौराहे पे एक्सीडेंट हुआ है। वो सुबह जॉब के लिए निकली थी, उसने राइड बुक की थी। जब राइड बुक की, वो कह रहा है कि लड़के से हमने पूछा, वो कह रहा है कि मैं चल रहा था और उसने मतलब पीछे से एकदम स्पीड में ट्रक आया और उसने हल्की सी टक्कर मारी, ये अपने नीचे गिर गए। उसने फिर भी नहीं रुका, वो सिर के ऊपर से ट्रक निकाल के कुचलता हुआ चला गया।
ਲੱਗਦਾ ਅਹ, ਕਿਹਦੀ ਗਲਤੀ ਲੱਗਦੀ ਹੈ?
ये ट्रक वाले की गलती है और थोड़ी लड़के की भी हो सकती है, राइड वाले की भी हो सकती है।
ਵਾਲਾ ਫੜਿਆ ਗਿਆ?
ट्रक वाला पकड़ा गया, हम देख के आए हैं, अंदर ही है, जेल में ही है। दोनों पकड़े।
ਕਰਦੇ ਹੋ ਤੁਸੀਂ?
हाँ जी।
ਮੰਗ ਕੀ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ?
हम तो चाहते हैं इंसाफ चाहिए हमें।
ਮੁੰਡਾ ਹੈਂਡੀਕੈਪ ਹੈ।
उनका एक बेटा हैंडीकैप है।
ਕਿੰਨੀ ਉਮਰ ਸੀ, ਕੀ ਨਾਮ ਸੀ ਉਹਨਾਂ ਦਾ?
सुमन जैन नाम था उनका।
ਹਾਂਜੀ, ਉਮਰ ਕਿੰਨੀ?
उम्र फिफ्टी फोर उम्र थी उनकी। बहुत अच्छी लेडीज थी बहुत। हाँ जी, हम चाहते हैं कि सख्त से सख्त कार्रवाई हो उनके खिलाफ।
ਕੀ ਨਾਮ ਹੈ ਜੀ?
ਮੇਰਾ ਮੇ- ਮੇਰਾ ਨਾਮ ਰੀਟਾ ਹੈ।
ਮਾਤਾ ਜੀ, ਜਿਨ੍ਹਾਂ ਦੀ ਡੈਥ ਹੋਈ ਐਕਸੀਡੈਂਟ ਵਿੱਚ, ਤੁਹਾਡੇ ਕੀ ਲੱਗਦਾ?
ਉਹ ਮੇਰੀ ਛੋਟੀ ਭੈਣ ਹੈ ਜੀ।
ਕੀ ਹੋਇਆ ਕੀ ਹੈ, ਇਹ ਕਿੱਥੇ ਹੋਇਆ?
ਉਹ ਗ- ਉਹ ਜਾ ਰਹੀ ਸੀ ਜੌਬ ਤੇ, ਉਹ ਤੇ ਲੋਕਲ ਅੱਡਾ, ਉਹ ਤੇ ਜੇਐਮਡੀ ਮਾਲ 'ਚ ਜੌਬ ਕਰਦੀ ਸੀ ਆਤਮਾ ਚੈਨਲ ਤੇ।
ਰਾਈਡ ਬੁੱਕ ਕੀਤੀ?
ਉਹਨੇ ਰਾਈਡ ਬੁੱਕ ਕੀਤੀ, ਉੱਥੇ ਜਾ ਰਹੀ ਸੀ, ਰਸਤੇ 'ਚ ਟਰੱਕ ਨੇ, ਲੋਰੀ ਨੇ ਉਹਨੂੰ ਪਿੱਛੋਂ ਮਾਰਤਾ, ਕੁੜੀ ਉੱਥੇ ਗਿਰ ਗਈ ਤੇ ਕ੍ਰੈਸ਼ ਹੋ ਗਈ।
ਕਿੰਨੀ ਉਮਰ ਸੀ?
ਚੁਰੰਜਾ ਸੀ ਉਹਦੀ ਉਮਰ।
ਤੇ ਟਰੱਕ ਡਰਾਈਵਰ ਸੀ, ਉਹ ਫੜਿਆ ਗਿਆ?
ਫੜਿਆ ਗਿਆ, ਉਹ ਪੁਲਿਸ ਉਹਦੇ ਚ ਹੈਗਾ।
ਕਿੰਨੇ ਵਜੇ ਦਾ ਸਮਾਂ ਸੀ ਜਦੋਂ?
ਦਸ ਸਾਢੇ ਨੌ, ਪੌਣੇ ਦਸ ਦਾ ਟਾਈਮ ਸੀ।
ਸਾਡੇ ਕਿਸ ਦੀ ਗਲਤੀ ਲੱਗਦੀ ਹੈ? ਕੋਈ ਸੀਸੀਟੀਵੀ ਆਈ ਹੈ, ਕਿਹਦੀ ਗਲਤੀ ਲੱਗਦੀ ਹੈ?
ਟਰੱਕ ਦੀ।
ਗਲਤੀ ਭਾਜੀ, ਮੇਰੀ ਗੱਲ ਸੁਣੋ, ਗਲਤੀ ਦੋਨਾਂ ਦੀ ਹੈ। ਪਹਿਲਾਂ ਮੇਰੀ ਗੱਲ ਸੁਣ ਲਓ, ਗਲਤੀ ਹੈਗੀ ਦੋਨਾਂ ਦੀ। ਇੱਕ ਤਾਂ ਪਹਿਲਾਂ ਜਿਹੜਾ ਰਾਈਡਰ ਹੈਗਾ, ਉਹ ਸਾਨੂੰ ਤਾਂ ਉਹਦਾ ਲਾਇਸੈਂਸ ਉਹਦੇ ਕੋਲ ਹੈ ਨਹੀਂ ਹੈ, ਉਹ ਕਿਸੇ ਹੋਰ ਦਾ ਰਾਈਡ ਚਲਾ ਰਿਹਾ ਹੈਗਾ, ਉਹਦੀ ਵੀ ਗਲਤੀ ਹੈਗੀ ਹੈ ਤੇ ਟਰੱਕ ਵਾਲੇ ਦੀ ਤਾਂ ਗਲਤੀ ਜਿਹੜੀ ਹੈਗੀ ਹੈ ਹੈਗੀ ਹੈਗੀ ਹੈ। ਸਾਥੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜੇ ਜਿਹੜਾ ਰਾਈਡਰ ਹੈਗਾ, ਜਿਹੜਾ ਚਲਾ ਰਿਹਾ ਸੀਗਾ, ਉਹਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਟਰੱਕ ਵਾਲੇ ਦੇ ਉੱਤੇ। ਦੇਖੋ, ਉਹਨੇ ਕੋਈ ਨਸ਼ਾ ਵ- ਵਗੈਰਾ ਤਾਂ ਨਹੀਂ ਕੀਤਾ ਹੋਇਆ? ਜੇ ਜ- ਜਿਹੜਾ ਉਹ ਇੰਨਾ ਵੱਡਾ ਇੱਕ ਉਹਨੂੰ ਮੋਟਰਸਾਈਕਲ ਨਹੀਂ ਦਿਖਿਆ। ਅਸੀਂ ਸਿਰਫ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦੇਣ। ਉਹਦਾ ਇੱਕ ਹੈਂਡੀਕੈਪ ਬੇਟਾ ਹੈ, ਹੈਂਡੀਕੈਪ ਹੈਂਡੀਕੈਪ ਬੇਟਾ, ਇਹ ਉਹਨਾਂ ਦੇ ਹਸਬੈਂਡ ਹੈ ਉਹ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਸਾਨੂੰ ਕਿਹਾ ਕਿ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ, ਬਾਕੀ ਦੇਖੋ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ ਕਾਰਵਾਈ ਦੀ।
ਟਰੱਕ ਡਰਾਈਵਰ ਤੇ ਰੈਪਿਡੋ ਵਾਲੇ ਨੂੰ ਫੜਿਆ?
ਦੋਨੋਂ ਫੜੇ ਹੋਏ ਹੈ ਜੀ।
ਅੱਛਾ, ਪੁੱਛਗਿੱਛ ਕੀਤੀ ਹੈ ਪੁਲਿਸ ਨੇ?
ਪੁਲਿਸ ਆਪਣੇ ਆਪ ਪੁੱਛਗਿੱਛ ਕਰੇਗੀ, ਪੁਲਿਸ ਦਾ ਮੈਟਰ ਹੈ ਤਾਂ ਸਾਡਾ ਮੈਟਰ ਸੀਗਾ, ਅਸੀਂ ਇੱਥੇ ਖੜੇ ਹਾਂ। ਜਦ ਤੱਕ ਕਾਰਵਾਈ ਨਹੀਂ ਹੋਊਗੀ ਜਾਂ ਕੁਝ ਨਹੀਂ ਹੋਊਗਾ, ਅਸੀਂ ਇੱਥੋਂ ਜਾਣਾ ਨਹੀਂ ਹੈ, ਨਾ ਅਸੀਂ ਸ਼- ਉਹਨ- ਉਹਨੂੰ ਕੀ ਕਹਿੰਦੇ ਆ ਸਿਵਲ ਹਸਪਤਾਲ ਤੋਂ ਲੈਣ ਜਾਣਾ।
ਇਹ ਐਕਸੀਡੈਂਟ ਕਿੱਥੇ ਹੋਇਆ?
ਆ ਇੱਥੇ ਬਾਹਰ ਹੀ ਹੋਇਆ ਜੀ।
ਢੋਲੇਵਾਲ ਕੇ ਬਾਹਰ।
ਢੋਲੇ ਢੋਲੇ
ਚੌਕ ਕੇ ਚੌਕ ਕੇ ਪਾਸ।
ਚੌਂਕ ਦੇ ਵਿੱਚ।
ਅਹ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਰੈਪਿਡੋ ਵਾਲੇ ਆ, ਬੇਸ਼ੱਕ ਉਮਰ ਘੱਟ ਹੈ ਔਰ ਇਹ ਰੈਪਿਡੋ ਚਲਾ ਰਹੇ ਆ, ਕਿਤੇ ਨਾ ਕਿਤੇ ਜਿਹੜੀ ਸਵਾਰੀ ਹੈ ਉਹਦੀ ਜਾਨ ਜਿਹੜੀ ਹੈ ਕਿਤੇ ਨਾ ਕਿਤੇ ਜੋਖਮ ਵਿੱਚ ਪਾਈ ਜਾ ਰਹੀ ਹੈ?
ਦੇਖੋ ਜੀ, ਇਹ ਤਾਂ ਰੈਪੀਡੋ ਵਾਲਿਆਂ ਦੇ ਉੱਤੇ ਜੋ ਬਣਦੀ ਕਾਰਵਾਈ ਹੈ ਉਹਨਾਂ ਤੇ ਵੀ ਕੀਤੀ ਜਾਊਗੀ ਕਿ ਉਹ ਐਦਾਂ ਕਿ ਕਿੱਦਾਂ ਆਪਣਾ ਵਹੀਕਲ ਹੈ ਕਿਸੇ ਬੱਚੇ ਨੂੰ ਦੇ ਸਕਦੇ ਆ। ਉਹ ਬੱਚਾ ਅਜੇ ਅਠਾਰਾਂ ਸਾਲਾਂ ਦਾ ਵੀ ਪੂਰਾ ਲੱਗਦਾ ਨਹੀਂ ਹੈ ਜਿਹੜਾ ਰੈਪੀਡੋ ਚਲਾ ਰਿਹਾ ਸੀਗਾ।
ਵੀਰ ਜੀ, ਜਿਨ੍ਹਾਂ ਦੀ ਡੈਥ ਹੋਈ ਹੈ ਐਕਸੀਡੈਂਟ ਦੇ ਵਿੱਚ, ਤੁਹਾਡੇ ਕੀ ਲੱਗਦੇ?
ਮੇਰੇ ਨੇਬਰ ਨੇ ਜੀ, ਬਹੁਤ ਅੱਛੇ ਨੇ ਆਂਟੀ ਜੀ, ਸੁਮਨ ਜੈਨ ਜੀ, ਸੁਮਨ ਜੈਨ ਜੀ ਚੁਤਾਲੀ ਈਅਰ ਦੇ।
ਕੀ ਹੋਇਆ ਕੀ ਹੈ ਔਰ ਕਿਹੜੀ ਜਗ੍ਹਾ ਐਕਸੀਡੈਂਟ?
ਇਹ ਨਾ ਆਤਮਾ ਚੈਨਲ 'ਚ ਜੌਬ ਕਰਦੇ ਨੇ। ਇਹਨਾਂ ਨੇ ਰਾਈਡ ਬੁੱਕ ਕੀਤੀ ਤੇ ਰਾਈਡ ਵਾਲਾ ਲੈ ਕੇ ਜਾ ਰਿਹਾ ਸੀ, ਢੋਲੇਵਾਲ ਚੌਂਕ ਹੈ ਬੱਤੀਆਂ ਵਾਲਾ, ਉੱਥੇ ਟਰੱਕ ਵਾਲੇ ਨੇ ਪਿੱਛੋਂ ਲਿਆ ਕੇ ਹਿੱਟ ਕੀਤਾ।
ਅੱਛਾ ਜੀ।
ਇੱਕ ਸੌ ਇੱਕ ਪਰਸੈਂਟ ਟਰੱਕ ਵਾਲੇ ਦੀ ਗਲਤੀ ਹੈ, ਜੋ ਮਰਜ਼ੀ ਕੋਈ ਕਹਿ ਲਵੇ, ਉਹਦੀ ਪੂਰੀ ਗਲਤੀ ਹੈ। ਫੁਟੇਜ ਕਢਵਾਓ ਇੱਥੇ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਤੇ ਫੁਟੇਜ ਕਢਾ ਕੇ ਉਹਦੇ ਸਾਰਾ ਇਹਨੇ ਹੀ ਟਰੱਕ ਵਾਲੇ ਨੇ ਹਿੱਟ ਕੀਤਾ ਤੇ ਇਧਰਲੇ ਪਾਸੇ ਡਿੱਗੇ ਤੇ ਉਹਨੂੰ ਪਤਾ ਨਹੀਂ ਚੱਲਿਆ, ਉਹਨੇ ਥੱਲੇ ਦੇਤਾ ਉਹਨਾਂ ਨੂੰ, ਕੁਚਲਦਾ ਹੀ ਗਿਆ ਤੇ ਮੁੰਡਾ ਬਚ ਗਿਆ ਰਾਈਡ ਵਾਲਾ। ਤੇ ਅਸੀਂ ਇਹੀ ਕਹਿੰਦੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਟਰੱਕ ਵਾਲੇ ਤੇ, ਇਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦਵਾਇਆ ਜਾਵੇ। ਪਰਿਵਾਰ ਬਹੁਤ ਜ਼ਿਆਦਾ, ਇਹਨਾਂ ਦਾ ਬੇਟਾ ਹੈਂਡੀਕੈਪਟ ਹੈ, ਘਰ ਦੇ ਵਿੱਚ ਕਮਾਉਣ ਵਾਲੇ ਆਂਟੀ ਵੀ ਸੀਗੇ ਸਿਰਫ, ਹੋਰ ਕੋਈ ਨਹੀਂ ਸੀ।
ਉਹਨਾਂ ਦੀ ਵੀ ਡੈਥ ਹੋ ਗਈ?
ਉਹਨਾਂ ਦੀ ਡੈਥ ਹੋ ਗਈ।
ਪਰ ਲੱਗਦਾ ਨਹੀਂ ਵੀ ਅਹ, ਹਰ ਰੋਜ਼ ਕੋਈ ਕਦੇ ਕਦੇ ਟਿੱਪਰ ਦੇ ਥੱਲੇ ਕੋਈ ਆ ਜਾਂਦਾ, ਕਦੀ ਟਰੱਕ ਦੇ ਥੱਲੇ ਆ ਜਾਂਦਾ?
ਭਾਜੀ, ਕੰਡਕਟਰ ਹੀ ਨਹੀਂ ਸੀ, ਇਹਨਾਂ ਦੀਆਂ ਗਲਤੀਆਂ ਨੇ ਜੀ।
ਕੰਡਕਟਰ ਹੈ ਨਹੀਂ ਸੀਗਾ?
ਕੰਡਕਟਰ ਹੀ ਨਹੀਂ ਸੀ, ਉਹਨੂੰ ਖੁਦ ਨੂੰ ਨਹੀਂ ਪਤਾ। ਮੈਨੂੰ ਤਾਂ ਲੱਗਦਾ ਉਹਨੇ ਸ਼ਰਾਬ ਸ਼ੁਰੂ ਪੀਤੀ ਹੋਈ ਸੀ, ਉਹਨੂੰ ਦਿਖਿਆ ਹੀ ਨਹੀਂ, ਉੱਪਰ ਹੀ ਚਾੜਤਾ ਉਹਨੇ।
ਅੱਛਾ।
ਉਹਨੇ ਉੱਪਰ ਹੀ ਚਾੜਤਾ ਹੈ, ਕੁਚਲਦਾ ਹੀ ਗਿਆ ਉਹਨਾਂ ਨੂੰ। ਘੱਟੋ ਘੱਟ ਤੂੰ ਬ੍ਰੇਕ ਤਾਂ ਲਾ।
ਕਿੰਨੀ ਕੁ ਦੂਰ ਤੱਕ ਖੜੀ ਸੀ ਲੈ ਕੇ?
ਦੇਖੋ ਤੁਸੀਂ ਜਾ ਕੇ, ਚਿੱਥੜੇ ਚਿੱਥੜੇ ਮਾਸ ਦੇ ਪੋਤੜੇ ਪੋਤੜੇ ਹੋਏ ਪਏ ਆ। ਬੰਦਾ ਕੀ ਕਰੂਗਾ ਦੱਸੋ ਉੱਥੇ ਵੀ? ਘੱਟੋ ਘੱਟ ਤੂੰ ਬ੍ਰੇਕ ਤਾਂ ਲਾ, ਬ੍ਰੇਕ ਵੀ ਨਹੀਂ ਲਾਈ ਉਸ ਬੰਦੇ ਨੇ। ਇੰਨਾ ਮੂਰਖ ਹੈ, ਇਹਨੂੰ ਡਰਾਈਵਰ ਬਣਾਇਆ ਕਿ ਇਹਨਾਂ ਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਹੋ ਜਿਹਦੇ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦਵਾਇਆ ਜਾਵੇ ਤੇ ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹੋ ਜਿਹੇ ਨੂੰ, ਕਦੀ ਬਾਹਰ ਨਾ ਆਵੇ ਇਹ।
ਠੀਕ।